ਇਹਨਾਂ ਨੇ ਫੋਨ ਕਰ ਦਿੱਤਾ, ਪਤਾ ਨਹੀਂ ਕਿੰਨੇ ਕੀਤਾ।
ਚੱਲ ਮਾਤਾ, ਚੱਲ ਮਾਤਾ।
ਸ਼ਮਸ਼ੇਰ, ਸ਼ਮਸ਼ੇਰ,
ਮੰਨੀ ਜਾਂਦਾ ਮੰਮੀ, ਚੱਲ ਇੱਥੋਂ ਵੀਰੇ, ਮੇਰਾ ਪੰਗਾ ਨਹੀਂ ਲੈਣਾ।
ਆਉਣੀ ਆ ਇੱਕ ਮਿੰਟ।
ਮੈਂ ਪੰਗਾ ਲਿਆ, ਮੈਂ ਪੰਗਾ ਲਿਆ ਤੇਰੇ ਨਾਲ।
ਪਰੇ ਚੱਲ ਯਾਰ ਵੀਰੇ, ਤੂੰ ਬੰਦਾ ਹੋਇਆ ਮੈਂ ਛੱਡ ਦੇ ਬਸ, ਰਹਿਣ ਦੇ, ਲੈ ਲਈ ਦਵਾਈ ਵੀਰੇ ਮੈਂ।
ਗੱਲ ਸੁਣ ਮੇਰੀ ਸ਼ਮਸ਼ੇਰ। ਚੱਲ ਠੀਕ ਆ, ਤੂੰ ਗੱਲ ਤਾਂ ਸੁਣ, ਗੱਲ ਤਾਂ
ਸਾਲਿਆ ਦੁਬਾਰਾ ਗੁਰੂ ਗੋਬਿੰਦ ਸਿੰਘ ਬਣ ਗਿਆ ਸੀ ਮੈਂ।
ਉਹ ਤਾਂ ਛੱਡ ਦੇ ਸ਼੍ਰੀ ਸਾਹਿਬ, ਛੱਡ ਦੇ ਸ਼੍ਰੀ ਸਾਹਿਬ, ਛੱਡ ਦੇ।
ਮਾਤਾ ਨਹੀਂ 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 ਆ ਜਾਓ।
ਆਹ ਪੋਸਟਰ ਮੈਨੂੰ ਫੜਾ ਦੇ,
ਆ ਜਾ ਪੁੱਤ, ਆ ਜਾ, ਐ ਨਾ
ਆ ਫੜੋ ਜੀ, ਫੜ
ਛੱਡ ਦੇ, ਛੱਡ ਦੇ ਮੈਨੂੰ,
ਐ ਨਾ ਕਰ,
ਕੇ ਰੱਖੋ ਇੱਕ ਮਿੰਟ।
ਛੱਡ ਦੇ ਨਾ ਬਈ।
ਸੌ ਬਣਾ, ਆ ਜਾ।
ਦਾੜੀ ਕੇਸ ਕਟਾਤੇ, ਫਿਰ ਪੁੱਠੇ ਸਿੱਧੇ ਸਾਰਾ ਕੰਮ ਕਰਨ ਲੱਗ ਗਿਆ, ਸਿਗਰਟਾਂ ਵੀ ਪੀਣ ਲੱਗ ਗਿਆ, ਭੰਗ ਕੁਛ ਵੀ ਨਹੀਂ ਛੱਡਦਾ ਸੀ, ਜੋ ਮਿਲਿਆ ਸਭ ਛਕ ਜਾਂਦਾ।
ਸ਼ਮਸ਼ੇਰ ਗੱਲ ਤਾਂ ਸੁਣ।
ਨਾ ਗਰਮ ਆ ਵੀਰੇ, ਹੱਥ ਨਹੀਂ ਲਾਣਾ ਮੈਨੂੰ, ਮੈਂ ਕਿਰਪਾਨ ਚੱਕ ਲੈਣੀ ਬਈ।
ਨਹੀਂ ਹੱਥ ਲਾਉਂਦੇ ਨਾ, ਨਹੀਂ ਲਾਉਂਦੇ। ਪਹਿਲਾਂ ਸ਼੍ਰੀ ਸਾਹਿਬ ਵਿੱਚ ਪਾ ਲਾ, ਸ਼੍ਰੀ ਸਾਹਿਬ ਵਿੱਚ ਪਾ ਲਾ, ਰੁਕ ਜਾ ਕੇ, ਸ਼੍ਰੀ ਸਾਹਿਬ ਵਿੱਚ ਪਾ ਲਾ।
ਪਰੇ ਚੱਲ ਯਾਰ।
ਸ਼ਮਸ਼ੇਰ ਗੱਲ ਤਾਂ ਸੁਣ ਲਾ। ਹਾਂਜੀ, ਤੁਹਾਡਾ ਬੇਟਾ ਠੀਕ ਹੈ। ਹੋਰ ਕੌਣ ਆਇਆ ਨਾਲ?
ਮੈਂ ਇਕੱਲੀ ਲੈ ਕੇ ਮਸਾਂ ਆਈ।
ਨਹੀਂ, ਪਹਿਲਾਂ ਤਾਂ ਇੱਥੇ ਰਹਿ ਕੇ ਠੀਕ ਹੋ ਗਿਆ ਸੀ ਉਦੋਂ।
ਆ ਵਿੱਚੋਂ ਨੇ ਦਵਾਈ ਨਹੀਂ, ਹੁਣ ਦੋ ਮਹੀਨੇ ਹੋ ਗਏ।
ਫਿਰ ਮੈਂ ਤਾਂ ਤੁਸੀਂ ਦਵਾਈ ਨਹੀਂ ਲਈ।
ਨਹੀਂ, ਅਸੀਂ ਲੈਣ ਵਾਸਤੇ ਆਂਦੇ ਰਹੇ ਦਵਾਈ ਤੇ, ਪਰ ਆਉਂਦਾ ਨਹੀਂ, ਭੱਜ ਜਾਂਦਾ ਸੀ।
ਫਿਰ ਮਾਂ ਪਿੰਡ ਦੇ ਬੰਦਿਆਂ ਨੂੰ ਲਿਆ ਕੇ, ਚਾਰ ਬੰਦਿਆਂ ਨੂੰ ਲਿਆ ਕੇ ਤੁਸੀਂ ਫੜ ਕੇ ਇੱਥੇ ਲਿਆਉਂਦੇ।
ਕੋਈ ਨਹੀਂ ਮੇਰੇ ਨਾਲ ਆਉਣ ਵਾਲਾ ਹੈ।
ਫਿਰ ਮਾਂ ਤੂੰ ਸਾਡੇ ਕੋਲੇ ਆਉਂਦੀ ਇੱਥੇ, ਮੈਨੂੰ ਪਿਛਲੇ ਕੈਂਪ 'ਚ ਮਿਲਦੀ, ਅਸੀਂ ਕਿਸੇ ਨੂੰ ਭੇਜਦੇ। ਪਹਿਲਾਂ ਵੀ ਤਾਂ ਲੈ ਕੇ ਹੀ ਆਏ ਸੀ ਇਹਨੂੰ।
ਇਹਨਾਂ ਨੇ ਫੋਨ ਕਰ ਦਿੱਤਾ, ਪਤਾ ਨਹੀਂ ਕਿੰਨੇ ਕੀਤਾ।
ਚੱਲ ਮਾਤਾ, ਚੱਲ ਮਾਤਾ। ਮੰਨੀ ਜਾਂਦਾ ਮੰਮੀ, ਚੱਲ ਇੱਥੋਂ ਵੀਰੇ, ਮੇਰਾ
ਸ਼ਮਸ਼ੇਰ, ਸ਼ਮਸ਼ੇਰ,
ਆਉਣੀ ਆ ਇੱਕ ਮਿੰਟ।
ਪੰਗਾ ਨਹੀਂ ਲੈਣਾ।
ਮੈਂ ਪੰਗਾ ਲਿਆ, ਮੈਂ ਪੰਗਾ ਲਿਆ ਤੇਰੇ ਨਾਲ।
ਪਰੇ ਚੱਲ ਯਾਰ ਵੀਰੇ, ਤੂੰ ਬੰਦਾ ਹੋਇਆ ਮੈਂ ਛੱਡ ਦੇ ਬਸ, ਰਹਿਣ ਦੇ, ਲੈ ਲਈ ਦਵਾਈ ਵੀਰੇ ਮੈਂ।
ਗੱਲ ਸੁਣ ਮੇਰੀ ਸ਼ਮਸ਼ੇਰ। ਚੱਲ ਠੀਕ ਆ, ਤੂੰ ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ,
ਇੱਥੇ ਜੇ ਮੇਰਾ ਪੰਗਾ ਪਿਆ ਮੈਂ ਮਾਰ ਦੂੰਗਾ ਅੱਗੇ। ਤੁਸੀਂ ਮੈਨੂੰ ਤਾਰਿਆ ਸੀ ਨਾ, ਪਰੇ ਚੱਲ।
ਗੱਲ ਗੱਲ ਸੁਣ ਲੈ ਮੇਰੀ ਹੁਣ।
ਸਾਲਿਆ ਦੁਬਾਰਾ ਗੁਰੂ ਗੋਬਿੰਦ ਸਿੰਘ ਬਣ ਗਿਆ ਸੀ ਮੈਂ।
ਉਹ ਤਾਂ ਛੱਡ ਦੇ ਸ਼੍ਰੀ ਸਾਹਿਬ, ਛੱਡ ਦੇ।
ਮਾਤਾ ਨਹੀਂ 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 ਆ ਜਾਓ।
ਆਹ ਪੋਸਟਰ ਮੈਨੂੰ ਫੜਾ ਦੇ,
ਆ ਜਾ ਪੁੱਤ, ਆ ਜਾ, ਐ ਨਾ ਕਰ,
ਆ ਫੜੋ ਜੀ, ਫੜ
ਛੱਡ ਦੇ, ਛੱਡ ਦੇ ਮੈਨੂੰ,
ਐ ਨਾ ਕਰ, ਸੌ
ਕੇ ਰੱਖੋ ਇੱਕ ਮਿੰਟ।
ਛੱਡ ਦੇ ਨਾ ਬਈ।
ਸੌ ਬਣਾ, ਆ ਜਾ ਪੁੱਤ, ਐ ਨਾ ਕਰ ਪੁੱਤ, ਐ
ਸ਼ਮਸ਼ੇਰ, ਸ਼ਮਸ਼ੇਰ ਛੱਡ ਦਿੰਨੇ
ਛੱਡ ਦੇ ਬਾਬਾ ਜੀ, ਬਾਬਾ ਜੀ ਮੈਂ ਛੱਡ ਦੇ, ਘਰੇ
ਸਿਆਣਾ ਤੂੰ ਤਾਂ ਯਾਰ।
ਆਖੇ।
ਜਾਣਾ
ਭਰਾ ਨਹੀਂ ਮੇਰਾ, ਭਰਾ ਨਹੀਂ
ਨਹੀਂ ਨਹੀਂ ਪੁੱਤ, ਐ ਨਹੀਂ
ਮੈਂ, ਘਰੇ ਜਾਣਾ ਬਾਬਾ ਜੀ, ਛੱਡ ਦੇ।
ਮੇਰਾ, ਚਲੇ ਜਾਈ ਘਰੇ। ਸ਼ਮਸ਼ੇਰ,
ਐ ਨਹੀਂ, ਐ ਨਹੀਂ,
ਚਲਿਆ ਜਾਈ, ਕੋਈ ਨਾ ਚਲਿਆ ਜਾਈ,
ਸ਼ਮਸ਼ੇਰ, ਸ਼ਮਸ਼ੇਰ,
ਐ ਨਹੀਂ ਵੀਰੇ,
ਪਿਆਰ ਨਾਲ ਆ ਯਾਰ।
ਸ਼ਮਸ਼ੇਰ ਗੱਲ ਸੁਣ, ਗੱਲ ਸੁਣ, ਛੱਡ ਦੇ,
ਪਿਆਰ ਨਾਲ ਮੈਂ ਸ੍ਰੀ ਸਾਹਿਬ ਛੱਡ ਸਾਲਿਆ,
ਛੱਡਤਾ। ਨਹੀਂ ਨਹੀਂ ਨਹੀਂ,
ਛੱਡ
ਸ੍ਰੀ ਸਾਹਿਬ, ਸ੍ਰੀ ਸਾਹਿਬ ਵਿੱਚ ਪਾਣਾ ਮੈਂ, ਛੱਡ, ਸ੍ਰੀ ਸਾਹਿਬ ਵਿੱਚ ਪਾਣਾ, ਛੱਡ ਦੇ।
ਗੱਲ ਸੁਣ। ਦਿੰਨਾ ਦਿੰਨਾ, ਅਸੀਂ ਪਾਉਂਦੇ,
ਪਾਉਨੇ ਅਸੀਂ, ਪਾਉਨੇ ਅਸੀਂ, ਪਾਉਨੇ
ਮੈਂ ਪਾਉਣਾ
ਅਸੀਂ ਪਾਉਂਦੇ।
ਅਸੀਂ, ਪਾਉਣਾ, ਮੈਂ ਪਾਉਣਾ ਪੁੱਤ, ਮੈਂ ਪਾਉਣਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ
ਆ ਚੱਕ ਭੈਣੇ ਚੱਕ।
ਵੀਰੇ, ਨਾ ਕਰੋ ਯਾਰ,
ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਵੀਰੇ ਛੱਡ ਦੇ, ਵਿੱਚ ਪਾਉਣੇ ਆ ਸ੍ਰੀ ਸਾਹਿਬ, ਵਿੱਚ ਪਾ ਦਿੰਦੇ ਆ।
ਸੱਚੇ ਪਾਤਸ਼ਾਹ ਮਿਹਰ ਕਰੇ ਮੇਰੇ ਭਰਾ ਨੂੰ, ਤੰਦਰੁਸਤੀਆਂ ਬਖਸ਼। ਛੱਡ ਦੇ ਆ ਵਿੱਚ, ਲੈ ਫੜਾ ਮੈਨੂੰ, ਮੈਂ
ਪਾਉਨੇ ਪਾਉਨੇ
ਪਰਾਂ ਜਾਓ,
ਪਾਉਣਾ, ਮੈਂ ਪਾਉਣਾ, ਫੜਾ ਮੈਂ ਪਾਉਣਾ। ਸ਼ਮਸ਼ੇਰ ਹੁਣ ਆਖੇ ਲੱਗਣਾ ਭਰਾ ਦੇ ਜੇ ਮੇਰੀ।
ਆਖੇ ਲੱਗਾਂਗਾ ਜੀ ਤੁਹਾਡੇ ਮੈਂ।
ਠੀਕ ਆ, ਠੀਕ। ਐ ਨਹੀਂ ਪੁੱਤ ਕਰਨਾ ਆਪਾਂ, ਸ਼੍ਰੀ ਸਾਹਿਬ ਦੀ ਮਰਿਆਦਾ ਵਾ, ਇਹਦੀ ਆਪਾਂ ਮਰਿਆਦਾ ਨਹੀਂ ਭੰਗ ਕਰ।
ਛੱਡ ਵੀਰੇ, ਮੇਰਾ ਛੱਡ, ਮੇਰਾ
ਛੱਡ ਦੇ ਹੱਥ, ਕੋਈ ਨਹੀਂ, ਛੱਡ ਦੇ, ਕੁਛ ਨਹੀਂ ਕਰਦਾ ਵੀ, ਕੋਈ ਨਾ, ਜਾਨੇ ਪਰੇ, ਆ ਜਾ ਹੁਣ।
ਪਰਾਂ ਜਾਓ ਜੀ।
ਆਖੇ
ਆ ਜਾ ਵੀਰਾ।
ਨਹੀਂ ਜਾਣਾ ਅੰਦਰ ਬਾਬਾ ਜੀ, ਅੰਦਰ ਨਹੀਂ ਜਾਣਾ, ਮੈਂ ਨਹੀਂ ਦਿੰਦਾ, ਮੈਂ ਨਹੀਂ ਦਿੰਦਾ ਬਾਬਾ ਜੀ, ਨਾ
ਲੱਗਣਾ ਹੁਣ, ਨਹੀਂ ਨਹੀਂ, ਆਖੇ ਲੱਗਣਾ, ਆਖੇ ਲੱਗਣਾ। ਸ਼ਮਸ਼ੇਰ ਲੈ ਕੇ ਚੱਲੋ ਅੰਦਰ, ਚਲੋ ਚੱਲ ਆ ਜਾ ਸ਼ਮਸ਼ੇਰ,
ਰਾਜੇ, ਐ ਨਾ ਕਰ ਪੁੱਤ ਯਾਰ, ਐ ਨਾ ਕਰ, ਚਲੋ।
ਵੀਰੇ, ਨਾ ਨਾ ਆਪੇ ਜਾਊਂਗਾ ਨਾ ਮੈਂ, ਐ ਨਹੀਂ।
ਆ ਜਾ। ਦੇਖ ਅਸੀਂ ਤੇਰੀ ਮੰਨ ਲਈ, ਅਸੀਂ ਤੇਰੀ ਗੱਲ ਮੰਨ ਲਈ ਨਾ, ਆ ਜਾ ਹੁਣ ਤੂੰ ਸਾਡੀ ਮੰਨ ਲੈ, ਆ ਜਾ, ਆ ਜਾ ਬਾਈ, ਆ ਜਾ, ਆ ਜਾ।
ਮਾਤਾ।
ਹਾਂ ਵਾਹ ਸ਼ਮਸ਼ੇਰਿਆ, ਓ ਸ਼ੇਰਿਆ ਕਿਵੇਂ ਆ?
ਹਾਂਜੀ ਹਾਂ, ਬਸ ਚੜ੍ਹਦੀ ਕਲਾ ਬਾਬਾ ਜੀ, ਕਿਰਪਾ। ਹਾਂਜੀ ਹਾਂਜੀ।
ਚੜ੍ਹਦੀ ਕਲਾ ਚਾਹੀਦੀ ਮੇਰੇ ਭਰਾ ਦੀ। ਵਾਹਿਗੁਰੂ। ਸਵੇਰੇ ਕੀ ਹੋ ਗਿਆ ਸ਼ੇਰਿਆ ਯਾਰ?
ਕੁਛ ਨਹੀਂ ਜੋ ਮੈਂ ਨਾ
ਦੋ ਕੁ ਦਿਨ ਹੋ ਗਏ, ਫਿਰ ਖਾਣ ਲੱਗ ਗਿਆ ਸੀ ਗੋਲੀਆਂ ਬੰਦ।
ਮੇਰਾ ਭਰਾ ਵਾ, ਕਾਹਦੀਆਂ ਗੋਲੀਆਂ ਖਾਣ ਲੱਗ ਗਿਆ?
ਹਾਂਜੀ। ਨਹੀਂ, ਗੋਲੀਆਂ ਨਹੀਂ ਜੀ,
ਭੰਗ ਖਾਂਦਾ ਹੈ
ਭੰਗ ਨੇ ਯਾਰ ਕੀ ਹਾਲ ਕਰਤਾ ਤੇਰਾ ਸ਼ੇਰੇ ਅੱਗੇ ਹਨਾ।
ਤੇ ਛੱਡ ਦਿੱਤੀ ਸੀ। ਹਾਂਜੀ, ਵਿੱਚੋਂ ਜੀ। ਹਾਂਜੀ।
ਭੰਗ ਨਾ ਖਾ ਯਾਰ ਬਾਈ। ਕਿੱਥੋਂ ਲਈ ਸੀ?
ਨਹੀਂ ਹੁਣ ਉਹ
ਜਿਹਦੇ ਕੋਲ ਪੈਸੇ ਨਾ ਹੋਣ ਤੇ ਲਿਆ ਕੇ ਤੋੜ ਕੇ ਤੇ ਕੁੱਟ ਕੇ ਉਹ ਖਾ ਜਾਂਦਾ।
ਨਹੀਂ, ਹੁਣ ਨਹੀਂ ਖਾਂਦਾ ਬਾਬਾ ਜੀ।
ਕਿੱਥੋਂ ਲਿਆਇਆ ਸੀ ਹੁਣ ਭੰਗ?
ਮੁਕਤਸਰ ਨਹੀਂ, ਉੱਥੇ ਖਾਧੀ ਸੀ। ਹਾਂਜੀ।
ਨਹੀਂ, ਕਿੱਥੋਂ ਪੱਟ ਕੇ ਲਿਆਏ ਬਾਹਰ?
ਪੱਟ ਕੇ ਲਿਆਇਆ ਸੀ। ਹਾਂਜੀ।
ਤੇ ਗੋਲੇ ਜੇ ਵੀ ਲਿਆ ਕੇ ਖਾਦੇ ਸੀ?
ਨਹੀਂ, ਗੋਲੇ ਨਹੀਂ ਲਿਆਂਦੇ, ਖਾਦੇ ਸੀ ਬਸ ਕੱਲੇ ਬਣਾ ਕੇ ਖਾਧੇ ਸੀ।
ਹੂੰ।
ਭੰਗ ਕੁੱਟ ਕੇ ਨਾ ਉਹਦੇ ਗੋਲੇ ਬਣਾ ਕੇ ਉਹ ਲਗਾ ਜਾਂਦਾ।
ਤੇ ਤੂੰ ਦੇਖੀ ਜਾਂਦੀ ਬੇਬੇ ਬੈਠੀ।
ਮੈਂ ਵਾਧੂ ਲੜਦੀ ਆ, ਵਾਧੂ ਕਰਲਾਉਂਦੀ ਆ, ਮੈਂ ਤਾਂ ਰਲਾਉਂਦੀ ਕਰਲਾਉਂਦੀ ਰਹਿ ਜਾਂਦੀ, ਮੇਰੇ ਅੱਗੋਂ ਪੈਂਦਾ ਮਾਰਨ ਨੂੰ।
ਐਵੇਂ ਤੂੰ ਕਿ ਮੈਂ ਤੈਨੂੰ ਕਦੇ ਮੈਂ ਕਦੇ ਕੁਛ ਨਹੀਂ ਕਿਹਾ ਮੰਮੀ ਨੂੰ।
ਐਵੇਂ ਕਿਉਂ?
ਤੇਰਾ ਨਾ ਯਾਰ ਬਾਈ, ਨਾ ਯਾਰ ਬਾਈ, ਭੰਗ ਛੱਡ ਦੇ ਹੁਣ।
ਹਾਂ ਹਾਂ, ਕੋਈ ਨਹੀਂ ਬਾਬਾ ਜੀ, ਹਾਂ। ਗਾਂ ਤੇ ਛੱਡ ਦਾਂਗਾ। ਹਾਂਜੀ।
ਨਹੀਂ ਬਾਈ ਭੰਗ ਪੀਣੀ ਯਾਰ, ਹੈਨਾ।
ਠੀਕ ਹੈ, ਨਹੀਂ ਪੀਂਦਾ। ਹਾਂਜੀ।
ਚੱਕ ਫਿਰ, ਹਾਂ ਦਵਾਈ।
ਦਵਾਈ ਦਵੂਈ ਲੈਣ ਨਹੀਂ ਆਏਗਾ ਸਾਡੇ ਕੋਲ ਫਿਰ ਬਾਬਾ ਜੀ।
ਨਹੀਂ ਬਾਈ, ਦਵਾਈ ਮਿਸ ਨਹੀਂ ਕਰਨੀ ਯਾਰ ਸ਼ੇਰਿਆ, ਠੀਕ ਆ?
ਦੋ ਮਹੀਨੇ ਮੁੜ ਕੇ ਰਿਪੀਟ ਜਦੋਂ ਕਰਾਈ ਮੈਂ ਤਾਂ ਲੈ ਜਾਂਦੀ ਸੀ, ਜਦੋਂ ਕਹਿੰਦੇ ਰਿਪੀਟ ਤੋਂ ਬਾਅਦ ਚੈੱਕ ਕਰਾਉਣਾ ਪੈਂਦਾ, ਫਿਰ ਇਹ ਹਾਂ ਇਹ ਫਿਰ ਆਇਆ ਨਹੀਂ ਹੈਗਾ ਤਾਂ ਕਰਕੇ।
ਹੂੰ। ਆ ਤਿੰਨ ਮਹੀਨੇ ਬਾਅਦ ਦੁਬਾਰਾ ਚੈੱਕਅਪ ਤਾਂ ਹੋਣਾ ਹੀ ਆ ਨਾ। ਠੀਕ ਹੈ, ਠੀਕ ਹੈ ਸ਼ੇਰਿਆ।
ਹਾਂਜੀ ਬਾਬਾ ਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੇਰਾ ਸ਼ਮਸ਼ੇਰ ਸਿੰਘ, ਮਾਂ ਦਾ ਪੁੱਤ, ਕੱਲਾ ਕੱਲਾ ਹੀ ਪੁੱਤ ਆ ਮਾਂ ਦਾ। ਤੇ ਬਸ ਤੁਸੀਂ ਦੇਖੇ ਹੀ ਆ ਹਾਲਾਤ ਕੀ ਸੀ। ਗੁਰੂ ਦਾ ਸਿੱਖ ਆ, ਗੁਰੂ ਦਾ ਸਿੰਘ ਆ, ਖਾਲਸਾ ਬਾਣੀ ਤੇ ਬਾਣੇ ਦਾ ਧਾਰਨੀ ਆ। ਪਤਾ ਨਹੀਂ ਇਹ ਇਹ ਕੈ- ਅਲਾਮਤ ਸਾਡੇ ਵਿੱਚ ਕਿੱਥੋਂ ਆ ਗਈ। ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਨਾਲ ਇਹ ਭੰਗ ਨੂੰ ਪ੍ਰਸ਼ਾਦ ਕਹਿ ਕੇ ਪਤਾ ਨਹੀਂ ਕਦੋਂ ਤੋਂ ਜੋੜ ਦਿੱਤਾ ਗਿਆ ਇਸ ਚੀਜ਼ ਨੂੰ ਨਾਲ ਸਾਡੇ।
ਗੁਰਬਾਣੀ ਚ ਤਾਂ ਸਾਫ਼ ਇਨਕਾਰ ਕੀਤਾ ਹੈ ਜੀ।
ਇਹਦੇ ਪਿਓ ਨੇ ਹੀ ਵਿਗਾੜਿਆ ਇਹਨੂੰ, ਪਿਓ ਨੇ ਲਾਇਆ
ਗੁਰਬਾਣੀ ਚ ਵੀ ਸਾਫ਼ ਇਨਕਾਰ ਕੀਤਾ ਹੈ, ਬਸ ਉਹ ਮਨ ਦੇ ਮਗਰ ਕੀਤਾ।
ਗੁਰਬਾਣੀ 'ਚ ਵੀ ਸਾਫ਼ ਇਨਕਾਰ ਕੀਤਾ ਨਾ।
ਹਾਂਜੀ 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 ਹਾਂਜੀ।
ਹਾਂ, ਤੇ ਫਿਰ ਤੂੰ ਕਾਹਤੋਂ ਪੀਨਾ ਭੰਗ?
ਉਹ ਬਾਬਾ ਜੀ ਹੁਣ ਨਹੀਂ ਪੀਂਦਾ ਮੈਂ, ਉਹ ਬਸ ਘਰੇ ਬਸ ਮ- ਮੰਮੀ ਹੈ ਨਹੀਂ ਸੀਗੀ ਤੇ ਤਾਂ ਕਰਕੇ ਮੈਂ ਤੋੜ ਕੇ ਉਹ ਮੈਂ ਲੈ ਕੇ ਖਾ ਲਈ ਸੀ।
ਹੂੰ।
ਇਹਦੇ ਡੈਡੀ ਨੇ ਲਾਇਆ ਇਹਨੂੰ ਪੁੱਠੀ ਚਾੜ ਤੇ।
ਅੱਛਾ, ਉਹ ਵੀ ਲਾਉਂਦੇ ਆ, ਉਹ ਵੀ ਪੀਂਦੇ ਆ?
ਉਹ ਖਾਂਦਾ ਸੀ, ਉਹ ਵੀ ਪਾਗਲ ਹੋ ਗਿਆ ਸੀ, ਉਹ ਵੀ ਤਿੰਨ ਸਾਲ ਐਂ ਹੀ ਪਾਗਲ ਰਿਹਾ ਤੇ ਬੁਰਾ ਹਾਲ ਸਾਡਾ ਸੀਗਾ।
ਉਹ ਵੀ ਨਿਹੰਗ ਸਿੰਘ ਸੀਗੇ ਉਹ?
ਉਹ ਨਾ ਪਹਿਲਾਂ ਤਾਂ ਐਵੇਂ ਹੀ ਸੀਗਾ, ਮੁੰਨਾ ਹੀ ਸੀ ਤੇ ਉਦੋਂ ਵੀ ਖਾਂਦਾ ਪੀਂਦਾ ਸੀ, ਐ ਕੁਛ ਵੀ ਨਹੀਂ ਛੱਡਦਾ ਸੀ।
ਬਾਅਦ ਚ ਫਿਰ ਸਰ ਗਿਆ ਸਿੰਘ।
ਉਦੋਂ ਬਾਅਦ ਅੰਮ੍ਰਿਤ ਛਕ ਲਿਆ, ਫਿਰ ਗੁਰਬਾਣੀ ਪੜ੍ਹਨ ਲੱਗਿਆ, ਕਥਾ ਕਰਨ ਲੱਗ ਗਿਆ, ਵਧੀਆ ਮਹਾਰਾਜ ਨਾਲ ਜੁੜ ਗਿਆ। ਉਦੋਂ ਬਾਅਦ ਚਾਰ ਪੰਜ ਸਾਲਾਂ ਬਾਅਦ ਫਿਰ ਉਹ ਮਾੜੀ ਸੰਗਤ ਚ ਰਲ ਗਿਆ, ਫਿਰ ਪੁੱਠੇ ਸਿੱਧੇ ਕੰਮ, ਦਾੜੀ ਕੇਸ ਕਟਾ ਤੇ ਫਿਰ ਪੁੱਠੇ ਸਿੱਧੇ ਸਾਰਾ ਕੰਮ ਕਰਨ ਲੱਗ ਗਿਆ, ਸਿਗਰਟਾਂ ਵੀ ਪੀਣ ਲੱਗ ਗਿਆ, ਭੰਗ ਕੁਛ ਵੀ ਨਹੀਂ ਛੱਡਦਾ ਸੀ, ਜੋ ਮਿਲਿਆ ਸਭ ਛਕ ਜਾਂਦਾ ਸੀ। ਭੰਗ ਲਵਾ ਇੰਨੇ ਨੇ ਕੁੱਟ ਕੁੱਟ ਕੇ ਐਡੇ ਐਡੇ ਗੋਲੇ ਬਾਟੀਆਂ ਭਰ ਭਰ ਕੇ ਐਂ ਖਾ ਜਾਂਦਾ ਸੀਗਾ। ਉੱਤੋਂ ਕੇਟਲਾਂ ਭਰ ਭਰ ਚਾਹ ਦੀਆਂ ਪੀ ਜਾਣੀਆਂ ਸਾਰਾ ਦਿਨ, ਜਿੰਨਾ ਮਰਜ਼ੀ ਲੜੀ ਜਾਣਾ, ਬੋਲੀ ਜਾਣਾ, ਕੋਈ ਆਖੇ ਕਿਸੇ ਦੇ ਲਵੇ।
ਹੂੰ। ਇਹ ਕਿੰਨਾ ਪੜਿਆ ਸ਼ਮਸ਼ੀਰ?
ਇਹ ਸੱਤ ਅੱਠ ਹੀ ਪੜ੍ਹਿਆ, ਜ਼ਿਆਦਾ ਨਹੀਂ ਪੜ੍ਹਿਆ। ਗ੍ਰੰਥ ਸਾਹਿਬ ਸਾਰਾ ਪੜ੍ਹ ਲੈਂਦਾ ਸੀਗਾ।
ਘੰਟਾ ਹੈ।
ਹਾਂਜੀ, ਕੰਠ ਤੋਂ ਨਹੀਂ ਕਰ
ਤੇ ਜਦੋਂ ਹਾਂਜੀ ਆ ਮੂੰਹ ਜ਼ਬਾਨੀ ਕੰਠ ਸੀ
ਸੰਥ ਸੰਥਿਆ ਲਈ ਹੋਈ, ਸੰਥਿਆ।
ਸੰਥਿਆ ਕੀਤੀ। ਹਾਂਜੀ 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 ਹਾਂਜੀ।
ਤੇ ਜਦੋਂ ਦਾ ਇਹ ਬਿਮਾਰ ਹੋਇਆ ਉਦੋਂ ਦੇ ਹੁਣ ਗੁਰਬਾਣੀ ਵੱਲੇ ਤਾਂ ਮੂੰਹ ਹੀ ਨਹੀਂ ਕਰਦਾ ਹੈਗਾ।
ਕੋਈ ਨਾ, ਕਰੂਗਾ, ਸਭ ਕੁਝ ਕਰੂ।
ਕਰੂੰਗਾ, ਹਾਂਜੀ, ਕੋਈ ਨਹੀਂ, ਹਾਂਜੀ।
ਬਸ ਬੇਨਤੀ ਹੋਈ ਹੈ ਭਾਈ, ਪਹਿਲਾਂ ਤਾਂ ਸਾਡੇ ਕੌਮ ਦੇ ਜਿਹੜੇ ਵੱਡੀਆਂ ਪੋਜੀਸ਼ਨਾਂ ਤੇ ਬੈਠੇ ਨੇ ਜਥੇਦਾਰ, ਉਹਨਾਂ ਨੂੰ ਬੇਨਤੀ ਆ, ਤੁਸੀਂ ਕੋਈ ਐਸਾ ਹੁਕਮਨਾਮਾ ਜਾਰੀ ਕਰੋ, ਕੋਈ ਐਸਾ ਸੰਗਤਾਂ ਨੂੰ ਬੇਨਤੀ ਕਰੋ, ਕੋਈ ਅਪੀਲ ਕਰੋ ਵੀ ਇਸ ਚੀਜ਼ ਤੋਂ ਬਚੋ ਭਾਈ। ਇਹਦਾ ਤੇ ਗੁਰਸਿੱਖੀ ਦਾ ਕੋਈ ਤਾਲਮੇਲ ਨਹੀਂ, ਕੋਈ ਸੰਬੰਧ ਨਹੀਂ। ਭੰਗ ਦਾ ਗੁਰਸਿੱਖੀ ਨਾਲ ਕੋਈ ਸੰਬੰਧ ਨਹੀਂ ਭਾਈ। ਬੇਨਤੀ ਆ, ਅਪੀਲ ਕਰੋ ਤਾਂ ਜੋ ਜਿਹੜੇ ਨੌਜਵਾਨ ਨਵੀਂ ਚੜ੍ਹਦੀ ਉਮਰ ਦੇ ਨੌਜਵਾਨ ਗੁਰਸਿੱਖ ਬਣਦੇ ਆ, ਉਹ ਇਸ ਚੀਜ਼ ਨੂੰ ਪ੍ਰਸ਼ਾਦ ਸਮਝ ਕੇ ਛਕ ਜਾਂਦੇ ਆ।
ਇਹਦੀ ਟੈਨਸ਼ਨ ਕਰਕੇ ਮੇਰਾ ਵੀ
ਸ਼ਮਸ਼ੇਰ ਸਿੰਘ ਵਾਸਤੇ ਅਰਦਾਸ ਕਰਿਓ
ਰੋਟੀ ਵੀ ਨਹੀਂ ਰੋਟੀ ਵੀ ਨਹੀਂ ਖਾਂਦਾ, ਕਈ ਦਿਨ ਹੀ ਹੋ ਗਏ ਨੇ, ਜਮਾਂ ਨੀ ਰੋਟੀ ਨੂੰ ਮੂੰਹ ਕਰਦਾ ਸੀ। ਅੱਜ ਇੱਥੇ ਪ੍ਰਸ਼ਾਦਾ ਛਕਿਆ ਇਹਨੇ, ਨਹੀਂ ਤਾਂ ਜਮਾਂ ਹੀ ਨਹੀਂ ਛਕਦਾ।
ਬਸ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਂ, ਵਾਹਿਗੁਰੂ ਕਿਰਪਾ ਕਰ।
ਇਹਨੂੰ ਇਹਦੇ ਵੇਖ ਵੇਖ ਮੇਰੀ ਵੀ ਭੁੱਖ ਮਰ ਗਈ, ਮੈਨੂੰ ਵੀ ਟੈਨਸ਼ਨ ਨਾਲ ਮੈਂ ਵੀ ਬਿਮਾਰ ਰਹਿਣ ਲੱਗ ਗਈ।
ਕੋਈ ਨਾ ਮਾਂ, ਕੋਈ ਵਾਹਿਗੁਰੂ ਮਿਹਰ ਕਰ। ਕਰਿਓ ਜੀ ਅਰਦਾਸ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਬੈਠੋ।